ਅੱਜ ਸਵੇਰੇ ਕਰੀਬ ਸੱਤ ਕੁ ਵਜੇ ਜਿਹੜੀ ਇੱਕ ਗੱਡੀ P B zero ਦਸ J H ਇਕਾਹਠ ਤੇਰਾਂ ਕਰੇਟਾ, ਇਹ ਅੰਮ੍ਰਿਤਸਰ ਤੋਂ ਆ ਰਹੀ ਸੀ, ਲੁਧਿਆਣਾ ਸਾਈਡ ਨੂੰ ਜਾ ਰਹੀ ਸੀ। ਜਦੋਂ ਮਾਲਾ ਹਾਈਵੇ ਦੇ ਉੱਪਰ ਗੇਟ ਦੇ ਵੱਜੀ ਤਾਂ ਅੱਗੇ ਜਾਂਦੀ ਕੰਪੈਨ ਦੇ ਨਾਲ ਹੀ ਸੈਵਨ ਟਕਰਾ ਗਈ ਆ। ਇਹਦੇ ਵਿੱਚ ਚਾਰ ਬੰਦੇ ਸੀਗੇ, ਜਿਹਨਾਂ ਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ ਸੌਰਵ ਹਸਪੀਟਲ ਆ ਕੇ, ਤੇ ਤਿੰਨ ਜਿਹੜੇ ਆ ਜ਼ਖਮੀ, ਜਿਹਨਾਂ ਦੇ ਵਿੱਚੋਂ ਬਹਿਬਰ ਇੱਕ ਮੁੰਡਾ ਹੈ, ਇਹਨੂੰ ਰੈਫਰ ਕਰ ਦਿੱਤਾ। ਡੈੱਡ ਬੋਡੀ ਨੂੰ ਜਿਹੜੇ ਸਿਵਲ ਹਸਪੀਟਲ ਫਿਲੌਰ ਪਹੁੰਚਾ ਰਹੇ ਆ। ਜੋ ਵੀ ਕਾਰਵਾਈ ਹੋਊਗੀ, ਇਹਨਾਂ ਦੇ ਬਿਆਨ ਲਿਖ ਕੇ। ਅੱਜ ਸਵੇਰੇ ਕਰੀਬ ਸੱਤ ਕੁ ਵਜੇ ਜਿਹੜੀ ਇੱਕ ਗੱਡੀ P B zero ਦਸ J H ਇਕਾਹਠ ਤੇਰਾਂ ਕਰੇਟਾ, ਇਹ ਅੰਮ੍ਰਿਤਸਰ ਤੋਂ ਆ ਰਹੀ ਸੀ, ਲੁਧਿਆਣਾ ਸਾਈਡ ਨੂੰ ਜਾ ਰਹੀ ਸੀ। ਜਦੋਂ ਮਾਲਾ ਹਾਈਵੇ ਦੇ ਉੱਪਰ ਗੇਟ ਦੇ ਵੱਜੀ ਤਾਂ ਅੱਗੇ ਜਾਂਦੀ ਕੰਪੈਨ ਦੇ ਨਾਲ ਹੀ ਸੈਵਨ ਟਕਰਾ ਗਈ ਆ। ਇਹਦੇ ਵਿੱਚ ਚਾਰ ਬੰਦੇ ਸੀਗੇ, ਜਿਹਨਾਂ ਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ ਸੌਰਵ ਹਸਪੀਟਲ ਆ ਕੇ, ਤੇ ਤਿੰਨ ਜਿਹੜੇ ਆ ਜ਼ਖਮੀ, ਜਿਹਨਾਂ ਦੇ ਵਿੱਚੋਂ ਬਹਿਬਰ ਇੱਕ ਮੁੰਡਾ ਹੈ, ਇਹਨੂੰ ਰੈਫਰ ਕਰ ਦਿੱਤਾ। ਡੈੱਡ ਬੋਡੀ ਨੂੰ ਜਿਹੜੇ ਸਿਵਲ ਹਸਪੀਟਲ ਫਿਲੌਰ ਪਹੁੰਚਾ ਰਹੇ ਆ। ਜੋ ਵੀ ਕਾਰਵਾਈ ਹੋਊਗੀ, ਇਹਨਾਂ ਦੇ ਬਿਆਨ ਲਿਖ ਕੇ। ਅੱਜ ਸਵੇਰੇ ਕਰੀਬ ਸੱਤ ਕੁ ਵਜੇ ਜਿਹੜੀ ਇੱਕ ਗੱਡੀ P B zero ਦਸ J H ਇਕਾਹਠ ਤੇਰਾਂ ਕਰੇਟਾ, ਇਹ ਅੰਮ੍ਰਿਤਸਰ ਤੋਂ ਆ ਰਹੀ ਸੀ, ਲੁਧਿਆਣਾ ਸਾਈਡ ਨੂੰ ਜਾ ਰਹੀ ਸੀ। ਜਦੋਂ ਮਾਲਾ ਹਾਈਵੇ ਦੇ ਉੱਪਰ ਗੇਟ ਦੇ ਵੱਜੀ ਤਾਂ ਅੱਗੇ ਜਾਂਦੀ ਕੰਪੈਨ ਦੇ ਨਾਲ ਹੀ ਸੈਵਨ ਟਕਰਾ ਗਈ ਆ। ਇਹਦੇ ਵਿੱਚ ਚਾਰ ਬੰਦੇ ਸੀਗੇ, ਜਿਹਨਾਂ ਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ ਸੌਰਵ ਹਸਪੀਟਲ ਆ ਕੇ, ਤੇ ਤਿੰਨ ਜਿਹੜੇ ਆ ਜ਼ਖਮੀ, ਜਿਹਨਾਂ ਦੇ ਵਿੱਚੋਂ ਬਹਿਬਰ ਇੱਕ ਮੁੰਡਾ ਹੈ, ਇਹਨੂੰ ਰੈਫਰ ਕਰ ਦਿੱਤਾ। ਡੈੱਡ ਬੋਡੀ ਨੂੰ ਜਿਹੜੇ ਸਿਵਲ ਹਸਪੀਟਲ ਫਿਲੌਰ ਪਹੁੰਚਾ ਰਹੇ ਆ। ਜੋ ਵੀ ਕਾਰਵਾਈ ਹੋਊਗੀ, ਇਹਨਾਂ ਦੇ ਬਿਆਨ ਲਿਖ ਕੇ। ਅੱਜ ਸਵੇਰੇ ਕਰੀਬ ਸੱਤ ਕੁ ਵਜੇ ਜਿਹੜੀ ਇੱਕ ਗੱਡੀ P B zero ਦਸ J H ਇਕਾਹਠ ਤੇਰਾਂ ਕਰੇਟਾ, ਇਹ ਅੰਮ੍ਰਿਤਸਰ ਤੋਂ ਆ ਰਹੀ ਸੀ, ਲੁਧਿਆਣਾ ਸਾਈਡ ਨੂੰ ਜਾ ਰਹੀ ਸੀ। ਜਦੋਂ ਮਾਲਾ ਹਾਈਵੇ ਦੇ ਉੱਪਰ ਗੇਟ ਦੇ ਵੱਜੀ ਤਾਂ ਅੱਗੇ ਜਾਂਦੀ ਕੰਪੈਨ ਦੇ ਨਾਲ ਹੀ ਸੈਵਨ ਟਕਰਾ ਗਈ ਆ। ਇਹਦੇ ਵਿੱਚ ਚਾਰ ਬੰਦੇ ਸੀਗੇ, ਜਿਹਨਾਂ ਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ ਸੌਰਵ ਹਸਪੀਟਲ ਆ ਕੇ, ਤੇ ਤਿੰਨ ਜਿਹੜੇ ਆ ਜ਼ਖਮੀ, ਜਿਹਨਾਂ ਦੇ ਵਿੱਚੋਂ ਬਹਿਬਰ ਇੱਕ ਮੁੰਡਾ ਹੈ, ਇਹਨੂੰ ਰੈਫਰ ਕਰ ਦਿੱਤਾ। ਡੈੱਡ ਬੋਡੀ ਨੂੰ ਜਿਹੜੇ ਸਿਵਲ ਹਸਪੀਟਲ ਫਿਲੌਰ ਪਹੁੰਚਾ ਰਹੇ ਆ।
ਜੋ ਵੀ ਕਾਰਵਾਈ ਹੋਊਗੀ, ਇਹਨਾਂ ਦੇ ਬਿਆਨ ਲਿਖ ਕੇ। ਅੱਜ ਸਵੇਰੇ ਕਰੀਬ ਸੱਤ ਕੁ ਵਜੇ ਜਿਹੜੀ ਇੱਕ ਗੱਡੀ ਪੀ ਬੀ ਜ਼ੀਰੋ ਦਸ ਜੇ ਐਚ ਇਕਾਹਠ ਤੇਰਾਂ ਕਰੇਟਾ, ਇਹ ਅੰਮ੍ਰਿਤਸਰ ਤੋਂ ਆ ਰਹੀ ਸੀ, ਲੁਧਿਆਣਾ ਸਾਈਡ ਨੂੰ ਜਾ ਰਹੀ ਸੀ। ਜਦੋਂ ਮਾਲਾ ਹਾਈਵੇ ਦੇ ਉੱਪਰ ਗੇਟ ਦੇ ਪੁੱਜੀ ਤਾਂ ਅੱਗੇ ਜਾਂਦੀ ਕੰਪੈਨ ਦੇ ਨਾਲ ਸੈਵਨ ਟਕਰਾ ਗਈ ਆ। ਇਹਦੇ ਵਿੱਚ ਚਾਰ ਬੰਦੇ ਸੀਗੇ, ਜਿਹਨਾਂ ਦੇ ਵਿੱਚੋਂ ਇੱਕ ਦੀ ਡੈਥ ਹੋ ਗਈ ਆ ਸੌਰਵ ਹਸਪੀਟਲ ਆ ਕੇ, ਤੇ ਤਿੰਨ ਜਿਹੜੇ ਆ ਜ਼ਖਮੀ, ਜਿਹਨਾਂ ਦੇ ਵਿੱਚੋਂ ਬਹਿਬਰ ਇੱਕ ਮੁੰਡਾ ਹੈ, ਇਹਨੂੰ ਰੈਫਰ ਕਰ ਦਿੱਤਾ। ਡੈੱਡ ਬੋਡੀ ਨੂੰ ਜਿਹੜੇ ਸਿਵਲ ਹਸਪੀਟਲ ਫਲੋਰ ਪਹੁੰਚਾ ਰਹੇ ਆ। ਜੋ ਵੀ ਕਾਰਵਾਈ ਹੋਊਗੀ, ਇਹਨਾਂ ਦੇ ਬਿਆਨ ਲਿਖ ਕੇ।